ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲਬਾਤ ਕਰਨੀ ਆ ਕਿ ਪੰਜਾਬ ਦੇ ਦਿਨੋਂ ਦਿਨ ਵਿਗੜਦੇ ਹਾਲਾਤਾਂ ਦੇ ਉੱਪਰ। ਜਦੋਂ ਵੀ ਸਰਕਾਰਾਂ ਇਲੈਕਸ਼ਨ ਲਾਗੇ ਆਉਂਦੇ ਨੇ ਤੇ ਸਰਕਾਰਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਪਰ ਜਦੋਂ ਸਰਕਾਰ ਬਣ ਜਾਂਦੀ ਆ, ਕੁਰਸੀ ਮਿਲ ਜਾਂਦੀ ਆ, ਫੇਰ ਜਿਹੜੇ ਉਹ ਵਾਅਦੇ ਆ ਉਹ ਸਾਰੇ ਪਤਾ ਨਹੀਂ ਕਿੱਥੇ ਚਲੇ ਜਾਂਦੇ ਨੇ ਜਾਂ ਭੁੱਲ ਜਾਂਦੇ ਨੇ। ਕਿਉਂਕਿ ਪਿਛਲੇ ਦਿਨੀਂ ਜੋ ਵੱਡੀਆਂ ਘਟਨਾਵਾਂ ਹੋਈਆਂ ਜ਼ਿਲ੍ਹਾ ਤਰਨਤਾਰਨ ਤਹਿਸੀਲ ਪੱਟੀ ਦੇ ਵਿੱਚ, ਉਹ ਬਹੁਤ ਹੀ ਮੰਦਭਾਗੀਆਂ ਹੋਈਆਂ। ਇੱਕ ਤਾਂ ਨੌਜਵਾਨ ਹੀ ਜਿਹੜਾ ਉਹ ਨਸ਼ੇ ਦਾ ਟੀਕਾ ਲਾ ਕੇ ਜਿਹੜਾ ਉਹ ਪੂਰਾ ਹੋ ਗਿਆ। ਇੱਕ ਜਵਾਨ ਜਿਹੜਾ ਸੀ ਉਹ ਕਿਤੇ ਆਪਦੇ ਕੰਮ ਦੇ ਰਿਗਾਰਡਿੰਗ ਜਾ ਰਿਹਾ ਸੀ ਦਿਆਲਪੁਰੇ ਵੱਲੋਂ ਤੇ ਕੱਚੇ ਪੱਕੇ ਲਾਗੇ ਜਿਹੜਾ ਉਹ ਜਵਾਨ ਦੇ ਗੋਲੀ ਮਾਰਤੀ ਤੇ ਉਹਦਾ ਮੋਟਰਸਾਈਕਲ ਖੋਹ ਕੇ ਲੈ ਗਏ। ਬਹੁਤ ਚਿੰਤਾ ਦਾ ਵਿਸ਼ਾ ਪੰਜਾਬ ਵਾਸਤੇ, ਕਿਉਂਕਿ ਇਹ ਜਿਹੜੀਆਂ ਘਟਨਾਵਾਂ ਹੋਈਆਂ ਬਹੁਤ ਹੀ ਮੰਦਭਾਗੀਆਂ। ਇੱਕ ਪਾਸੇ ਤੇ ਸਮਾਜ ਸੇਵੀ ਵੀ ਕਹਿੰਦੇ ਵੀ ਪੰਜਾਬ ਖਾਲੀ ਹੋਣ ਡਿਆ, ਪੰਜਾਬ ਦੇ ਵਿੱਚੋਂ ਨੌਜਵਾਨੀ ਜਿਹੜੀਆਂ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾਈ ਜਾਣ ਡਈ ਆ। ਹੁਣ ਮੈਨੂੰ ਇਹ ਦੱਸੋ ਵੀ ਜੇ ਉਹ ਬਾਹਰ ਨਾ ਭੇਜਣ ਆਪਦੇ ਪੁੱਤ ਨੂੰ ਜਾਂ ਧੀ ਨੂੰ ਤੇ ਉਹ ਕੀ ਕੀ ਕਰਨਗੇ? ਉਹਨਾਂ ਵਾਸਤੇ ਹੋਰ ਕੋਈ ਚਾਰਾ ਬਚਿਆ ਹੀ ਨਹੀਂ ਹੈ, ਕਿਉਂਕਿ ਪੰਜਾਬ ਦੇ ਦਿਨੋਂ ਦਿਨ ਹਾਲਾਤ ਇੱਦਾਂ ਦੇ ਬੁਰੇ ਹੁੰਦੇ ਜਾ ਰਹੇ ਆ ਕਿ ਉਹਨਾਂ ਦੀ ਮਜਬੂਰੀ ਬਣ ਗਈ ਆ ਕਿ ਉਹ ਆਪਦੇ ਪੁੱਤ ਨੂੰ ਜਿਹੜਾ ਉਹ ਇੱਥੇ ਨਹੀਂ ਰੱਖ ਸਕਦੇ। ਹੁਣ ਜਿਹੜੀ ਮਾਂ ਦਾ ਪੁੱਤ ਇੱਕ ਚਿੱਟੇ ਦਾ ਨਸ਼ੇ ਕਾਰਨ ਜਿਹਦੀ ਮੌਤ ਹੋ ਗਈ, ਉਹਨੇ ਟੀਕਾ ਲਾ ਲਿਆ, ਪਿੱਛੇ ਛੋਟਾ ਛੋਟਾ ਉਹ ਪਰਿਵਾਰ ਛੱਡ ਗਿਆ। ਉਸ ਮਾਂ ਪਿਓ ਦੇ ਉੱਤੇ ਦੱਸੋ ਕੀ ਬੀਤੂਗੀ। ਉਹਨੇ ਮਾਂ ਆਪਣੇ ਪੁੱਤ ਨੂੰ ਪਾਲ ਕੇ ਜਵਾਨ ਕਰਕੇ ਐਡਾ ਵੱਡਾ, ਤੇ ਉਹ ਇੱਕ ਨਸ਼ੇ ਦੀ ਭੇਟ ਚੜ੍ਹ ਗਿਆ, ਪਿੱਛੇ ਪਰਿਵਾਰ ਵਾਸਤੇ ਹੋਰ, ਉਹ ਪਰਿਵਾਰ ਉੱਤੇ ਸਗੋਂ ਹੋਰ ਮੁਸੀਬਤ ਬਣ ਗਈ।
ਦੂਜੀ ਜਿਹੜੀ ਘਟਨਾ ਹੋਈ ਆ ਕੱਚੇ ਪੱਕੇ, ਮਾਂ ਪਿਓ ਨੇ ਇਹ ਥੋੜ੍ਹੀ ਸੋਚਿਆ ਸੀ ਕਿ ਮੇਰੇ ਪੁੱਤ ਨਾਲ ਜਾਂਦੇ ਨਾਲ ਇਹ ਗੱਲਬਾਤ ਜਿਹੜੀ ਉਹ ਬਣ ਸਕਦੀ ਹੈ, ਕਿਉਂਕਿ ਹੋ ਸਕਦਾ ਉਹਦੇ ਪਿਓ ਦੀ ਵਿਚਾਰੇ ਦੀ ਮਜਬੂਰੀ ਹੋਵੇ, ਕੋਈ ਘਰ ਦਾ ਕੰਮ ਹੋਵੇ ਆਪਦਾ ਕਰਨ ਡਿਆ ਹੋਵੇ, ਤੇ ਉਹਨੇ ਕਿਹਾ ਵੀ ਪੁੱਤ ਜਾ ਸ਼ਹਿਰੋਂ ਤੂੰ ਸਮਾਨ ਭੱਜ ਕੇ ਫੜ ਲਿਆ। ਨਾਲੇ ਤਾਂ ਉਹਦਾ ਮੋਟਰਸਾਈਕਲ ਲੈ ਗਏ ਤੇ ਨਾਲੇ ਉਹਦਾ ਨੁਕਸਾਨ ਕਰ ਗਏ। ਹੁਣ ਦੱਸੋ ਵੀ ਜੇ ਮਾਂ ਪਿਓ ਆਪਣੇ ਪੁੱਤ ਜਾਂ ਧੀ ਨੂੰ ਬਾਹਰ ਨਹੀਂ ਘਲਾਊਗਾ ਤੇ ਦੱਸੋ ਮੈਨੂੰ ਉਹ ਕੀ ਕਰੂਗਾ? ਕਿਉਂਕਿ ਉਹਨਾਂ ਜਿਹੜੀ ਆ ਮਜਬੂਰੀ ਬਣ ਗਈ ਆ ਆਪਦੇ ਪੁੱਤ ਨੂੰ ਜਿਹੜਾ ਵਾ ਉਹ ਬਾਹਰ ਘਲਾਉਣਾ। ਕਿਸੇ ਦਾ ਦਿਲ ਨਹੀਂ ਕਰਦਾ ਤੇ 33-40 ਲੱਖ ਰੁਪਈਆ ਲਾ ਕੇ ਤੇ ਆਪਣੇ ਪੁੱਤ ਨੂੰ ਬਾਹਰ ਘਲਾਵੇ। ਉਹ ਬਾਹਰ ਇਸ ਕਰਕੇ ਘਲਾ ਰਿਹਾ ਕਿ ਹੋ ਸਕਦਾ ਉਹ ਸੇਫ ਰਵੇ।
ਸਮਾਜ ਸੇਵੀ ਵੀ ਕਹਿੰਦੇ ਹੈਗੇ ਆ ਵੀ ਪੰਜਾਬ ਖਾਲੀ ਹੁੰਦਾ ਜਾ ਰਿਹਾ। ਪੰਜਾਬ ਖਾਲੀ ਨਹੀਂ ਹੁੰਦਾ ਜਾ ਰਿਹਾ, ਲੋਕਾਂ ਦੀ ਮਜਬੂਰੀ ਬਣ ਗਈ ਆ, ਕਿਉਂਕਿ ਪੰਜਾਬ ਦੇ ਹਾਲਾਤ ਜਿਹੜੇ ਦਿਨੋਂ ਦਿਨ ਬਹੁਤ ਜ਼ਿਆਦਾ ਵਿਗੜਦੇ ਜਾਣ ਡਏ ਨੇ। ਇਸ ਕਰਕੇ ਕੋਈ ਨਹੀਂ ਚਾਹੁੰਦਾ ਕਿ ਮੇਰਾ ਪੁੱਤ ਜਿਹੜਾ ਉਹ ਨਸ਼ੇ ਦੀ ਭੇਟ ਚੜ੍ਹੇ ਜਾਂ ਕਿਸੇ ਅਣਜਾਣੇ ਦੇ ਕਿਸੇ ਕਾਰਨ ਮੇਰੇ ਪੁੱਤ ਦਾ ਨੁਕਸਾਨ ਹੋ ਜੇ। ਨਾਲੇ ਮਾਝੇ ਏਰੀਏ ਦੇ ਵਿੱਚ ਤੇ ਪਹਿਲਾਂ ਹੀ, ਮਾਝੇ ਏਰੀਏ ਦੇ ਤੇ ਪਹਿਲਾਂ ਹੀ ਜ਼ਖਮ ਨਹੀਂ ਭਰੇ, ਜਿਹੜੇ 88, 87, 88, 99 ਤੋਂ ਲੈ ਕੇ ਤੇ 92 ਤੱਕ ਪੰਜਾਬ ਦੇ ਮਾਝੇ ਦੀ ਧਰਤੀ ਨੂੰ ਜ਼ਖਮ ਮਿਲੇ ਆ। ਜਿਹੜੇ 78, 79, 80 ਮਾਡਲ, ਉਹਨਾਂ ਸਾਰਿਆਂ ਨੂੰ ਪਤਾ ਹੈ ਉਸ ਸਮੇਂ ਦੇ ਹਾਲਾਤਾਂ ਦਾ। ਜੇ ਉਹਨਾਂ ਹਾਲਾਤਾਂ ਦੇ ਵਿੱਚ ਕੋਈ ਸੁਧਾਰ ਆਇਆ ਤੇ ਮੁੜ ਕੇ ਇਹ ਨਸ਼ਿਆਂ ਦਾ ਕੋਹੜ ਜਿਹੜਾ ਪੈ ਗਿਆ। ਸਰਕਾਰ ਵਾਅਦੇ ਕਰਦੀ ਆ, ਪਰ ਇਹਨੂੰ ਖਤਮ ਕਿਉਂ ਨਹੀਂ ਕਰਦੀ? ਜੇ ਚਾਹਵੇ ਤਾਂ 3 ਮਹੀਨਿਆਂ ਦੇ ਵਿੱਚ ਵਿੱਚ ਨਸ਼ਾ ਖਤਮ ਹੋ ਸਕਦਾ ਹੈ, ਕਿਉਂਕਿ ਪੰਜਾਬ ਪੁਲਿਸ ਸਾਡੀ ਬਹੁਤ ਬਹਾਦਰ ਹੈ। ਜੇ ਇਹਨੂੰ ਸਹੀ ਤਰੀਕੇ ਨਾਲ ਆਰਡਰ ਦਿੱਤਾ ਜਾਵੇ ਤੇ 3 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਨਸ਼ਾ ਵੇਚਣ ਵਾਲਾ ਤੇ ਨਸ਼ਾ ਕਰਨ ਵਾਲਾ ਲੱਭ ਨਹੀਂ ਸਕਦਾ। ਮਾਝੇ ਦੀ ਧਰਤੀ ਦੇ ਉੱਤੇ ਖਾਸ ਕਰਕੇ ਇਹ ਬਹੁਤ ਜਿਹੜੇ ਹਾਲਾਤ ਦਿਨੋਂ ਦਿਨ ਵਿਗੜਦੇ ਜਾਣ ਡਏ ਨੇ। ਔਰ ਇਹ ਸਾਡੀ ਬੇਨਤੀ ਹੈ ਸਰਦਾਰ ਭਗਵੰਤ ਸਿੰਘ ਮਾਨ, ਸੀਐਮ ਪੰਜਾਬ ਨੂੰ, ਕਿ ਨਸ਼ਿਆਂ ਦੇ ਉੱਪਰ ਜਿਹੜੀ ਆ ਉਹ ਰੋਕ ਲਾਈ ਜਾਵੇ, ਕਿਉਂਕਿ 2.5 ਸਾਲ ਹੋ ਚੱਲੇ ਸਰਕਾਰ ਬਣੀ ਨੂੰ, ਪਰ ਨਸ਼ਾ ਵਧਿਆ ਵਾ, ਘਟਿਆ ਨਹੀਂ। ਤੇ ਆ ਜਾਓ ਆਪਾਂ ਤੁਹਾਨੂੰ ਉਹ ਦੋਨੇ ਵੀਡੀਓ ਵੀ ਦਿਖਾਉਣੇ ਜਿਹੜੀਆਂ ਘਟਨਾ ਹੋਈਆਂ ਨੇ ਪਿਛਲੇ ਹਫ਼ਤੇ ਮਾਝੇ ਦੇ ਵਿੱਚ। ਇੱਕ ਜਵਾਨ ਜਿਹੜਾ ਵਾ ਉਹ ਟੀਕਾ ਲਾ ਕੇ ਵਿਚਾਰੇ ਦੀ ਜਿਹੜੀ ਆ ਮੌਤ ਹੋ ਗਈ ਆ, ਤੇ ਦੂਜਾ ਜਵਾਨ ਜਿਹੜਾ ਉਹ ਕੱਚੇ ਪੱਕੇ ਜਿਹਦਾ ਮੋਟਰਸਾਈਕਲ ਖੋਹ ਕੇ ਲੈ ਗਏ ਤੇ ਉਹਦੇ ਗੋਲੀ ਵੀ ਵਿਚਾਰੇ ਦੇ ਜਿਹੜੀ ਮਾਰ ਗਏ ਨੇ। ਤੇ ਉਹ ਵੀਡੀਓ ਵੀ ਤੁਹਾਨੂੰ ਆਪਾਂ ਜ਼ਰੂਰ ਵਿਖਾਉਨੇ ਆ। ਤੇ ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹਨੇ ਸਵੇਰੇ ਟੀਕਾ ਲਾ ਲਿਆ, ਟੀਕਾ ਲਾ ਕੇ ਉਹ ਪੂਰਾ ਹੋ ਗਿਆ ਵਾ। ਨਸ਼ਾ ਸਾਡੇ ਇੰਨਾ ਜ਼ਿਆਦਾ ਵਿਕਦਾ ਵਾ। ਸਾਡੇ ਪਿੰਡ 'ਚ ਪਹਿਲਾਂ ਨਹੀਂ, ਖਾਸ ਕਰਕੇ ਆ ਆਮ ਆਦਮੀ ਦੇ ਮੋਹਤਬਰ ਵੀ ਇੱਥੇ ਕੋਲ ਖੜੋਤੇ ਆ, ਇਹਨਾਂ ਨੂੰ ਵੀ ਪਤਾ ਵਾ ਵੀ ਜਦੋਂ ਦੀ ਆਮ ਆਦਮੀ ਦੀ ਸਰਕਾਰ ਬਣੀ, ਪਹਿਲਾਂ ਸਾਡੇ ਪਿੰਡ ਨਹੀਂ ਸੀ ਵਿਕਦਾ, ਉਦੋਂ ਦਾ ਵਿਕਦਾ ਸੀ। ਪਰ ਇਹ ਸਾਰੇ ਜਾ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਲੀਡਰ ਸਾਹਿਬਾਨਾਂ ਨੂੰ ਵੀ ਕਹਿੰਦੇ ਆ, ਪਰ ਕੋਈ ਸਾਡੀ ਸੁਣਵਾਈ ਨਹੀਂ ਇੱਥੇ ਹੋ ਰਹੀ। ਪਿੰਡ ਦੇ ਵਿੱਚ ਸਾਡੇ ਸਾਰੇ ਹੋਰਨਾਂ ਪਿੰਡਾਂ ਤੋਂ ਆਣ ਕੇ ਮੁੰਡੇ ਜਿਹੜੇ ਉਹ ਰਾਤ ਦਿਨ ਉੱਧਰ ਧੁੰਮੀ ਚੁੱਕ ਛੱਡਦੇ ਆ, ਗੱਡੀਆਂ, ਮੋਟਰਸਾਈਕਲ ਪਤਾ ਨਹੀਂ ਕਿੰਨੇ ਕੁ ਆਉਂਦੇ ਆ, ਤੇ ਚੋਰੀਆਂ ਵੀ ਹੁੰਦੀਆਂ ਵਾ, ਪਰ ਕੋਈ ਸਾਡੀ ਜਿਹੜੀ ਸੁਣਵਾਈ ਆ ਉਹ ਨਹੀਂ ਹੋ ਰਹੀ।
ਕੀ ਮੰਗ ਕਰੋਗੇ?
ਮੰਗ ਤੇ ਇਹੋ ਕਰਦੇ ਆ ਵੀ ਇਹਨੂੰ ਨਸ਼ੇ ਨੂੰ ਬਿਲਕੁਲ ਸਾਰੇ ਪੰਜਾਬ 'ਚੋਂ ਆਪਾਂ ਤੇ ਇਹਨੇ ਖਤਮ ਕੀਤਾ ਜਾਵੇ। ਹੁਣ ਇਹ ਇੱਕ ਘਰ ਦੀ ਕਹਾਣੀ ਨਹੀਂ ਗੀ, ਇਹ ਘਰ ਘਰ ਦੀ ਕਹਾਣੀ ਆ, ਪਿੰਡ ਪਿੰਡ ਦੀ ਕਹਾਣੀ ਆ ਵੀ ਕਿੰਨੇ ਮੁੰਡੇ ਨੌਜਵਾਨ ਆ ਜਿਹੜੇ ਉਹ ਇਸ ਨਸ਼ੇ ਦੀ ਬਲੀ ਚੜ੍ਹ ਰਹੇ ਆ, ਟੀਕੇ ਲਾ ਲਾ ਕੇ ਮਰਦੇ ਰਹੇ ਆ। ਡੇਢ ਮਹੀਨਾ ਪਹਿਲਾਂ ਉੱਥੇ ਲਾਗੇ ਹੀ ਪਿੰਡ ਇੱਕ ਹੋਰ ਮੁੰਡਾ ਮਰਿਆ ਵਾ, ਤੇ ਹੁਣ ਫੇਰ ਹੁਣ
ਚਾਚੇ ਦਾ ਮੁੰਡਾ ਵਾ ਜੀ, ਡੇਢ ਮਹੀਨਾ ਹੋਇਆ ਜੇ।
ਹੁਣ ਇਹ ਡੇਢ ਮਹੀਨੇ ਬਾਅਦ ਇਹ ਆ, ਤੇ ਕਿੰਨੇ ਆਪਣੇ ਪੰਜਾਬ ਦੇ ਪਿੰਡ ਆ, ਤੁਸੀਂ ਹਿਸਾਬ ਲਾ ਲਓ, ਡੇਢ ਮਹੀਨੇ 'ਚ 45 ਦਿਨ ਆ ਤੇ 45 ਦਿਨਾਂ ਦੇ ਵਿੱਚ ਸਾਡੇ ਪਿੰਡ 'ਚ ਹੀ ਦੋ ਮਰ ਗਏ, ਹੋਰ ਦੂਜਿਆਂ ਪਿੰਡਾਂ ਦੇ ਵਿੱਚ ਕੀ ਹਾਲ ਹੋਣ ਡਿਆ ਵਾ। ਇਹ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਤੁਸੀਂ ਜਿਹੜਾ ਵਾਅਦਾ ਕਰਕੇ ਪੰਜਾਬ ਦੀ ਸੱਤਾ ਸੰਭਾਲੀ ਸੀ, ਪੰਜਾਬ ਦਾ ਜ਼ਰੂਰ ਕੋਈ ਨਾ ਕੋਈ ਤੁਸੀਂ ਇਹ ਗੱਲ ਤੇ ਹੱਲ ਕਰੋ। ਤੁਸੀਂ ਅਫਸਰਾਂ ਨਾਲ ਮੀਟਿੰਗਾਂ ਵੀ ਲਾਉਂਦੇ ਜੇ, ਉਹਨਾਂ ਨੂੰ ਕਹਿੰਦੇ ਵੀ ਜੇ, ਪਰ ਕੋਈ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਇਸ ਗੱਲ ਉੱਤੇ ਕੋਈ ਧਿਆਨ ਨਹੀਂ ਦੇ ਰਹੀ।
ਮੁੰਡਾ ਵੀਰ ਟੀਕਾ ਲਾ ਕੇ ਮਰਿਆ ਸਮੈਕ ਦਾ।
ਆ ਹੁਣੇ ਇੱਕ ਮੁੰਡੇ ਦੇ ਗੋਲੀ ਮਾਰ ਕੇ ਤੇ ਮੋਟਰਸਾਈਕਲ ਖੋਹ ਕੇ ਲੈ ਗਏ ਤੇ ਕੱਚੇ ਪੱਕੇ ਚੌਂਕੀ ਤੋਂ ਥੋੜਾ ਜਿਹਾ ਗਾਂਹ ਜਾ ਕੇ ਦਿਆਲਪੁਰ ਵਾਲੀ ਸਾਈਡ। ਤੇ ਮੇਰੇ ਵੀਰ, ਜਵਾਕ ਮੋਟਰਸਾਈਕਲ ਘੱਟ ਚਲਾਇਆ ਕਰੋ, ਅੱਜ ਕੱਲ੍ਹ ਲੁਟੇਰੇ ਬੜੇ ਤੁਰੇ ਫਿਰਦੇ ਜੋ। ਧਿਆਨ ਨਾਲ ਮੇਰੇ ਸਾਰੇ ਵੀਰ।